ਅੱਜ ਅਸੀਂ ਸੰਯੁਕਤ ਕਿਸਾਨ ਪੋਰਚਾ ਭਾਰਤ ਵੱਲੋਂ 8 ਤੇ 9 ਤਰੀਕ ਨੂੰ ਸਾਰੇ ਦੇਸ਼ ਦੇ ਵਿੱਚ ਕਿਸਾਨੀ ਮੰਗਾਂ ਜਿਨ੍ਹਾਂ ਦੇ ਉੱਪਰ 2020 ਚ ਕੇਂਦਰ ਸਰਕਾਰ ਨਾਲ ਸਮਝੌਤਾ ਹੋਇਆ ਸੀ ਤੇ ਸਰਕਾਰ ਲਾਗੂ ਨਹੀਂ ਕਰ ਰਹੀ ਉਸ ਦੇ ਸਬੰਧ ਦੇ ਵਿੱਚ ਮੈਂਬਰ ਪਾਰਲੀਮੈਂਟਾਂ ਨੂੰ ਅਸੀਂ ਮੰਗ ਪੱਤਰ ਹੈ ਜਿਹੜੇ ਉਹ ਦੇਣ ਜਾ ਰਹੇ ਤਾਂ ਕਿ ਭਾਵੇਂ ਉਹ ਵਿਰੋਧੀ ਪਾਰਟੀ ਦਾ ਮੈਂਬਰ ਪਾਰਲੀਮੈਂਟ ਹੈ ਭਾਵੇਂ ਸਰਕਾਰ ਦੇ ਵਿੱਚ ਬੈਠਾ ਹੋਇਆ ਹੈ ਉਹ ਸਾਡੀਆਂ ਮੰਗਾਂ ਨੂੰ ਪਾਰਲੀਮੈਂਟ ਦੇ ਵਿੱਚ ਉਠਾਉਣ ਤੇ ਇਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਉਹ ਪੂਰਾ ਕੀਤਾ ਜਾਵੇ ਹੋਜੀ ਮੈਂ ਗਰਦੀਪ ਸਿੰਘ ਬੀਕੇ ਜੂ ਟਕੌਂਦਾ ਦਾ ਸੂਬਾ ਸੀਨੀਅਰ ਮੀਲ ਪ੍ਰਧਾਨ ਅ ਅੱਜ ਅਸੀਂ ਮਤਲਬ ਸਮੁੱਚੇ ਭਾਰਤ ਪੱਧਰ ਤੇ ਸੰਯੁਕਤ ਮੂਚੇ ਦੇ ਸੱਦੇ ਤੇ ਜਿਹੜਾ ਖੇਤੀ ਮਾਰਕੀਟ ਖਰੜਾ ਲੈ ਕੇ ਆਂਦਾ ਅ ਅੱਜ ਸਾਰੇ ਐਮਪੀਓ ਨੇ ਅਸੀਂ ਮੰਗ ਪੱਤਰ ਦੇਨੇ ਆ ਕਿ ਉਹ ਖਰੜੇ ਨੂੰ ਰੱਦ ਕੀਤਾ ਜਾਵੇ ਔਰ ਕਿਉਂਕਿ ਉਹ ਖਰੜਾ ਜਿਹੜਾ ਮੰਡੀਆਂ ਨੂੰ ਤੋੜਦਾ ਔਰ ਜਿਹੜੀਆਂ ਜਿੰਸਾਂ ਨੂੰ ਸਟੋਰ ਕਰਨ ਵਾਸਤੇ ਨੀਤੀ ਲੈ ਕੇ ਆ ਔਰ ਪ੍ਰਾਈਵੇਟ ਮੰਡੀਆਂ ਨੂੰ ਉਤਸ਼ਾਹ ਕਰਨ ਵਾਲਾ ਜਿਹਦੇ ਨਾਲ મતਲਬ ਕਿਸਾਨਾਂ ਦੀ ਵੱਡੀ ਪੱਧਰ ਤੇ ਜ਼ਮੀਨਾਂ ਤੇ ਉਹਨਾਂ ਨੇ ਕਬਜ਼ਾ ਕਰਨਾ ਇਸ ਨੀਤੀ ਦੇ ਤਹਿਤ ਤਾਂ ਇਸ ਕਰਕੇ ਜਿਹੜੇ ਵਿਰੋਧੀ ਧਿਰਾਂ ਦੇ ਐਮਪੀ ਵੀ ਆ ਉਹਨਾਂ ਨੂੰ ਵੀ ਕਿ ਉਹ ਲੋਕ ਸਭਾ ਦੇ ਵਿੱਚ ਸਾਡਾ ਇਹ ਜਿਹੜਾ ਖਰੜੇ ਬਾਰੇ ਕਾਲੇ ਰੱਖਣ ਤੇ ਇਹਨੂੰ ਰੱਦ ਕਰਾਉਣ ਵਾਸਤੇ ਉੱਥੇ ਆਪਣੀ ਆਵਾਜ਼ ਪ੍ਰਗਟ ਕਰਨਾ ਤੇ ਅਸੀਂ ਸਮਝਦੇ ਹਾਂ ਕਿ ਇਸ ਨੀਤੀ ਦਾ ਪਹਿਲਾਂ ਵੀ ਤਿੰਨ ਕਾਨੂੰਨ ਜਦੋਂ ਲਿਆਂਦੇ ਸੀ ਉਦੋਂ ਵੀ ਅਸੀਂ ਰੱਦ ਕਰਾਇਆ ਲੋਕਾਂ ਨੇ ਸਮੁੱਚੀ ਲਕਾਈ ਨੇ ਲੜ ਕੇ ਤੇ ਅੱਜ ਉਹ ਚੋਰ ਮੋਰੀ ਉਹਨੇ ਖਦਾ ਲੈ ਕੇ ਆਂਦਾ ਤੇ ਸਾਡੀਆਂ ਜ਼ਮੀਨਾਂ ਤੇ ਕਬਜ਼ਾ ਕਰਨ ਵਾਸਤੇ ਉਹਦੀ ਰੋਸ਼ਨੀ ਚ ਆ ਭਾਰਤ ਮਾਲਾਰਗੀਆਂ ਵੱਡੀਆਂ ਛੜਕਾਂ ਕੱਢੀਆਂ ਜਾ ਰਹੀਆਂ ਤੇ ਆ ਬੱਚਦੇ ਦੇ ਵਿੱਚ ਵੀ ਸਾਫ ਹੋ ਗਿਆ ਕਿ ਨਾ ਮਜ਼ਦੂਰਾ ਵਾਸਤੇ ਤੇ ਨਾ ਕਿਸਾਨਾਂ ਵਾਸਤੇ ਕੋਈ ਪੈਸਾ ਨਹੀਂ ਰੱਖਿਆ ਸਗੋਂ ਜਿਹੜੀਆਂ ਸਬਸਿਡੀਆਂ ਸੀ ਉਹਨਾਂ ਨੂੰ ਵੀ ਖਤਮ ਕੀਤਾ ਜਾ ਰਿਹਾ ਕਿ ਨਾਮਤੋ ਮਰਨਾਇ ਬੂਟਾ ਸਿੰਘ ਟੋਂਗ ਵਾਲੀ ਬਲਾਕ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਟਕਾਉਂਦਾ ਨਸਾਣਾ ਜੋ ਅੱਜ ਅਸੀਂ ਸੁਗਤ ਮੋਰਚੇ ਦੇ ਸੱਦੇ ਤੇ ਜਿਹੜਾ ਇੱਕ ਪੰਜਾਬ ਸਰਕਾਰ ਨੂੰ ਖੜੜਾ ਭੇਜਿਆ ਸੈਂਟਰ ਸਰਕਾਰ ਨੇ ਜਿਹੜਾ ਅਸੀਂ ਕਾਲੇ ਤਿੰਨ ਕਾਨੂੰਨ ਰੱਦ ਕਰਾ ਕੇ ਲਿਆ ਸੀ ਕੋ ਦੀ ਜਲਤ ਲਾਈ ਹੈ ਕਾਪੀ ਉਹੀ ਹੈ ਉਸ ਕਰਕੇ ਅਸੀਂ ਸਮੁੱਚੇ ਸਾਰੇ ਹਿੰਦੁਸਤਾਨ ਦੇ ਵਿੱਚ ਸੁਗਤ ਮੋਰਚੇ ਦੇ ਸੱਦੇ ਤੇ ਉਹ ਜਿਹੜਾ ਖੜੜਾ ਹੈ ਉਹ ਰੱਦ ਕਰਾਉਣ ਦੀ ਖਾਤਰ ਵੀ ਮਤਲਬ ਮੰਗ ਪੱਤਰ ਦੇਨੇ ਆ ਕਿਉਂਕਿ ਇਹ ਜਿਹੜਾ ਖਰੜਾ ਹੈ ਇਹ ਮਤਲਬ ਮੰਡਕਾਂ ਦਾ ਨਸਕਾਨ ਹੋਣਾ ਇਹਦੇ ਵਿੱਚ ਮਜ਼ਦੂਰਾਂ ਦਾ ਭਟਾ ਨਸਕਾਨ ਹੋਣਾ ਜਿਹੜੀ ਲੇਬਰ ਆ ਲੇਬਰ ਦਾ ਭਟਾ ਨਸਕਾਨ ਹੋਣਾ ਤੇ ਸਾਡੀ ਜਿਹੜੀ ਮਤਲਬ ਪੁੱਤਾਂ ਨੂੰ ਪਾਲੀ ਹੋਈ ਫਸਲ ਨੂੰ ਠੇਡੇ ਵੱਜਨੇ ਆ ਇਸ ਕਰਕੇ ਅਸੀਂ ਮਤਲਬ ਮੰਗ ਪੱਤਰ ਸਾਰੇ ਜਿੰਨੇ ਐਮਪੀ ਐ ਜਿੰਨੇ ਵੀ ਇਹਨਾਂ ਦੇ ਮੰਤਰੀ ਇਹਨਾਂ ਨੂੰ ਦੇਣਾ ਆਉਣ ਵਾਲੇ ਦਿਨਾਂ ਦੇ ਵਿੱਚ ਜਮ ਸੰਗਤ ਮੋਰਚੇ ਦਾ ਸੱਦਾ ਉਹਨੂੰ ਲਾਗੂ ਕਰਾਂਗੇ ਸੁਖਮੰਦਰ ਸਿੰਘ ਤਾਲੀਗਲ ਜਮਹੂਰੀ ਕਿਸਾਨ ਸਭਾ ਟਿਕਟ ਕਮੇਟੀ ਪੰਜਾਬ ਅੱਜ ਅਸੀਂ ਸਮੁੱਚੇ ਪੰਜਾਬ ਦੇ ਵਿੱਚ ਮੋਰਚੇ ਵੱਲੋਂ ਮੰਗ ਪੱਤਰ ਦੇ ਰਹੇ ਆਂ ਜੋ ਸਾਡੀਆਂ 13 ਮੰਗਾਂ ਸੀ ਮੋਦੀ ਨੇ ਮੰਨੀਆਂ ਹੋਈਆਂ ਸੀ ਮੋਰਚਾ ਠਾਇਆ ਸੀ ਲਖਤ ਸਿੰਘ ਝੋਟਾ ਵਾ ਸੀ ਉਹ ਸਰਕਾਰ ਨੇ ਲਾਕੂ ਨਹੀਂ ਕੀਤਾ ਉਹਦੇ ਤਹਿਤ ਰੋਸ਼ ਪ੍ਰਗਟ ਕਰ ਰਹੇ ਆ ਤੇ ਅਉਣੇ ਸਮੇਂ ਵਿੱਚ ਜਿਹੜਾ ਮੋਰਚੇ ਦਾ ਪ੍ਰੋਗਰਾਮ ਆ ਚੰਡੀਗੜ੍ਹ ਪੱਕਾ ਮੋਰਚਾ 5 ਮਾਰਚ ਤੋਂ ਚੱਲ ਰਿਹਾ ਉਹਦੇ ਦਾ ਪ੍ਰੋਗਰਾਮ ਦੀ ਤਿਆਰੀ ਕਰਾਂਗੇ ਜੀ ਜੋ ਮੋਰਚੇ ਦਾ ਪ੍ਰੋਗਰਾਮ ਅਗਵਾ ਬਾਅਦ ਛੱਡ ਕੇ ਇਹ ਚੱਲਵਾਗੇ ਤੇ ਸ਼ੰਗਰ ਨੂੰ ਤੇਜ਼ ਕਰਾਂਗੇ ਮੋਰਚੇ ਦੀ ਗਾਇਚ ਭਾਰਤੀ ਕਿਸਾਨ ਜੂਨੇ ਨੇਕ ਦਾ ਅਗਰਾਹਾ ਦਾ ਜਿਹੜੇ ਦਾ ਅੱਜ ਜੋ ਪੂਰੇ ਹਿੰਦੁਸਤਾਨ ਦੇ ਅੰਦਰ ਮੰਗ ਪੱਤਰ ਦਿੱਤੇ ਜਾ ਰਿਹਾ ਐਮਪੀ ਗਿਆਂ ਨੂੰ ਕਿਉਂਕਿ ਉਹਨਾਂ ਨੇ ਜੋ ਖਰੜਾ ਲੈ ਕੇ ਆਂਦਾ ਹੈ ਮੱਢੀਕਾਰ ਨੂੰ ਤੋੜਨ ਦਾ ਤੇ ਰਹਿਂਦੀਆਂ ਮੰਗਾਂ ਨੂੰ ਲਾਗੂ ਕਰਾਉਣ ਦਾ ਉਸ ਖਰੜੇ ਦੇ ਨਾਲ ਜਿੱਥੇ ਕਿਸਾਨਾਂ ਦਾ ਨੁਕਸਾਨ ਹੋਣਾ ਉੱਥੇ ਮਜ਼ਦੂਰਾਂ ਦਾ ਵੀ ਹੋਣਾ ਉੱਥੇ ਬੰਡ ਪ੍ਰਣਾਲੀ ਹੈ ਜਿਹੜੀ ਹਿੰਦੁਸਤਾਨ ਦੇ ਵਿੱਚ ਚੱਲ ਰਹੀ ਹੈ ਜਦੋਂ ਸਰਕਾਰੀ ਖਰੀਦ ਨਾ ਰਹੀ ਤਾਂ ਡੀਪੂਆਂ ਤੇ ਜਿਹੜਾ ਮਜ਼ਦੂਰਾਂ ਨੂੰ ਰਾਸ਼ਨ ਵਗੈਰਾ ਮਿਲਦਾ ਉਹਨੇ ਵੀ ਬੰਦ ਹੋਣਾ ਇਸ ਕਰਕੇ ਅਸੀਂ ਪੂਰਜੋਰ ਮੰਗ ਕਰਦੇ ਹਾਂ ਇਸ ਪੱਗ ਨੂੰ ਮੰਗ ਪੱਤਰ ਦੇ ਕੇ ਪ੍ਰਧਾਨ ਮੰਤਰੀ ਕੋ ਆਵਾਜ਼ ਠਾਉਣਾ ਵੀ ਜਿਹੜੇ ਇਹ ਰਹਿੰਦੀਆਂ ਮੰਗਾ ਲਾਗੂ ਕੀਤੀਆਂ ਜਾਣਾ ਤੇ ਜਿਹੜੇ ਖਰੜੇ ਆ ਪੰਜਾਬ ਸਰਕਾਰਾਂ ਨੂੰ ਭੇਜੇ ਹੋ ਸੂਬਾ ਸਰਕਾਰਾਂ ਨੂੰ ਇਹ ਰੱਤ ਕੀਤੇ ਜਾਣ ਕਿਵੇਂ ਬਾਰਡਰ ਤੇ ਹੈਗਾ 2 ਮਹੀਨਾ ਤੋਂ ਉੱਤੇ ਹੋ ਗਿਆ ਟਰਲੇਬਾਲ ਮਤਬਾਤ ਤੇ ਬੈਠਾ ਤੇ ਜਿਵੇਂ ਅਜੇ ਇਕਾ ਕੀਤਾ ਗਿਆ ਜੇ ਉਹ ਵੀ ਇਕਾ ਕੀਤਾ ਜਾਵੇ ਤੇ ਮੰਗਾ ਮੰਨੇ ਨਹੀਂ ਜਾ ਸਕਦਾ ਗੱਲ ਠੀਕ ਹੈ ਸੋਢੀ ਉਹਦੇ ਚ ਮੀਟਿੰਗਾਂ ਵਗੈਰਾ ਚੱਲ ਰਹੀਆਂ ਸੂਬਾ ਕਮੇਟੀਆਂ ਦੇ ਸਾਰੇ ਆ ਦੇਖੋ ਸਾਡੇ ਵਸਦਾ ਰੋਕ ਨਹੀਂ ਪਰ ਅਸੀਂ ਉਹਨਾਂ ਦੇ ਜਦੋਂ ਵੀ ਕਿਤੇ ਉਹ ਉਹਨਾਂ ਦੇ ਅਤਿਆਚਾਰ ਹੁੰਦਾ ਜਾਂ ਹੋਰ ਹੁੰਦਾ ਉਹਦੇ ਚ ਅਸੀਂ ਐਕਸ਼ਨ ਦਿੰਦੇ ਰਹਿੰਨੇ ਹਰੇਲਾ ਰੋਕਦੀਆਂ ਕਦੇ ਕੁਝ ਕਰਤਾ ਉਹਦੇ ਬਰਾਬਰ ਅਸੀਂ ਇਹ ਨਹੀਂ ਕਹਿੰਦੇ ਵੀ ਜੇ ਸਰਕਾਰ ਉਹਨਾਂ ਤੇ ਕੋਈ ਵੀ ਕਹਿੰਦਾ ਲਾਠੀ ਚਾਰਜ ਕਰਦੀ ਹੈ ਜੋ ਵੀ ਕਰਦੀ ਹੈ ਅਸੀਂ ਉਹਦੇ ਉਹਨਾਂ ਦੇ ਹੱਕ ਚ ਜੋ ਕਰਨਾ ਪਿਆ ਉਹ ਕਰਾਂ ਮੈਂ ਜਗਜੀਤ ਸਿੰਘ ਕੋਟ ਸ਼ਮੀਰ ਬੀਕੇ ਜੂ ਮਾਲਵਾ ਦਾ ਸੂਬਾ ਕਮੇਟੀ ਮੈਂਬਰ ਜੀ ਅੱਜ ਅਸੀਂ ਜੋ ਕਿ ਸੰਯੁਕਤ ਮੋਰਚੇ ਦੀ ਆਗਿਆ ਨੂੰ ਮੰਨਦੇ ਹੋਏ ਸਾਰੇ ਭਾਰਤ ਦੇ ਐਮਪੀਗਾਂ ਨੂੰ ਮਰੋਣ ਡੰਡਣ ਦੇਣ ਜਾ ਰਹੇ ਹਾਂ ਜੋ ਕਿ ਖੇੜਾ ਨੀਤੀ ਮੰਡੀ ਕਰਨ ਦੇ ਖਿਲਾਫ ਇਹ ਨੜੇ ਲੈਂਦੀ ਹੈ ਸਾਰੇ ਸੁੱਤੇ ਐਮਪੀਗਾਂ ਨੂੰ ਜਗਾਉਣ ਵਾਸਤੇ ਅਸੀਂ ਭਾਰਤ ਵਸਦੇ ਐਮਪੀਗਾਂ ਨੂੰ ਅੱਜ ਮੜੋਣ ਡੰਡਣ ਦੇ ਰਹੇ ਹਾਂ